ਉਹੀ ਟਾਈਮ ਨੂੰ ਯਾਦ ਕਰ ਰਹੇ ਆ ਜਦੋਂ ਵੈਸਟ ਬੈਸਟ ਬਣ ਰਿਹਾ ਸੀ। ਇਹ ਤਿੰਨ ਸਵਾ ਤਿੰਨ ਸਾਲ ਦਾ ਜੋ ਹਾਲਾਤ ਰਹੇ, ਅੱਜ ਜਦੋਂ ਲੋਕਾਂ 'ਚ ਜਾਈਦਾ ਉਹ ਆਪ ਹੀ ਕਹਿੰਦੇ ਨੇ ਵੀ ਯਾਰ ਉਹੀ ਟਾਈਮ ਸੀ, ਹੁਣ ਤਾਂ ਸਵਾ ਤਿੰਨ ਸਾਲ 'ਚ ਇੱਟ ਵੀ ਨਹੀਂ ਲੱਗੀ।
ਆਸ਼ੂ ਜੀ,
ਹਮੇਸ਼ਾ ਤੋਂ ਹੀ ਸਾਰੀ ਪਾਰਟੀ ਇਕੱਠੀ ਸੀ। ਸਿਰਫ ਯਾਰ ਮੇਰੀ ਗੱਲ ਸੁਣੋ, ਕਾਂਗਰਸ ਪਾਰਟੀ ਤੋਂ ਸਵਾਲ ਪੁੱਛਦੇ ਹੋ, ਜਿਹੜੀ ਰੂਲਿੰਗ ਪਾਰਟੀ ਆ ਉਹਨੂੰ ਕਦੀ ਪੁੱਛਿਆ ਹੀ ਨਹੀਂ ਵੀ ਤੁਹਾਡੇ ਪ੍ਰਧਾਨ ਕਿੱਥੇ ਨੇ, ਕਦੀ ਬੀਜੇਪੀ ਨੂੰ ਪੁੱਛਿਆ ਹੀ ਨਹੀਂ ਵੀ ਤੁਹਾਡੇ ਪ੍ਰਧਾਨ ਕਿੱਥੇ ਨੇ। ਹਮੇਸ਼ਾ ਸਾਨੂੰ ਹੀ ਪੁੱਛਦੇ ਹੋ, ਸਾਨੂੰ ਵੀ ਇਸ ਕਰਕੇ ਪੁੱਛਦੇ ਹੋ, ਸਾਨੂੰ ਅਹਿਸਾਸ ਹੈ ਵੀ ਲੋਕ ਚਾਹੁੰਦੇ ਨੇ ਵੀ ਕਾਂਗਰਸ ਪਾਰਟੀ ਆਵੇ, ਇਸ ਕਰਕੇ ਸਾਡੀ ਜਵਾਬ।
ਲੋਕਲ ਲੀਡਰਸ਼ਿਪ ਬਾਕੀਆਂ ਨੂੰ ਜਵਾਬ ਮਿਲ ਗਿਆ ਜਿਹੜੇ
ਸਟੇਟ ਲੀਡਰਸ਼ਿਪ, ਨੈਸ਼ਨਲ ਲੀਡਰਸ਼ਿਪ ਸਭ ਇਕੱਠੇ।
ਬਾਕੀਆਂ ਨੂੰ ਜਵਾਬ ਮਿਲ ਗਿਆ ਜਿਹੜੇ ਯੂਨਿਟ।
ਉਹੀ ਟਾਈਮ ਨੂੰ ਯਾਦ ਕਰ ਰਹੇ ਆ ਜਦੋਂ ਵੈਸਟ ਬੈਸਟ ਬਣ ਰਿਹਾ ਸੀ। ਇਹ ਤਿੰਨ ਸਵਾ ਤਿੰਨ ਸਾਲ ਦਾ ਜੋ ਹਾਲਾਤ ਰਹੇ, ਅੱਜ ਜਦੋਂ ਲੋਕਾਂ 'ਚ ਜਾਈਦਾ ਉਹ ਆਪ ਹੀ ਕਹਿੰਦੇ ਨੇ ਵੀ ਯਾਰ ਉਹੀ ਟਾਈਮ ਸੀ, ਹੁਣ ਤਾਂ ਸਵਾ ਤਿੰਨ ਸਾਲ 'ਚ ਇੱਟ ਵੀ ਨਹੀਂ ਲੱਗੀ।
ਆਸ਼ੂ ਜੀ,
ਹਮੇਸ਼ਾ ਤੋਂ ਹੀ ਸਾਰੀ ਪਾਰਟੀ ਇਕੱਠੀ ਸੀ। ਸਿਰਫ ਯਾਰ ਮੇਰੀ ਗੱਲ ਸੁਣੋ, ਕਾਂਗਰਸ ਪਾਰਟੀ ਤੋਂ ਸਵਾਲ ਪੁੱਛਦੇ ਹੋ, ਜਿਹੜੀ ਰੂਲਿੰਗ ਪਾਰਟੀ ਆ ਉਹਨੂੰ ਕਦੀ ਪੁੱਛਿਆ ਹੀ ਨਹੀਂ ਵੀ ਤੁਹਾਡੇ ਪ੍ਰਧਾਨ ਕਿੱਥੇ ਨੇ, ਕਦੀ ਬੀਜੇਪੀ ਨੂੰ ਪੁੱਛਿਆ ਹੀ ਨਹੀਂ ਵੀ ਤੁਹਾਡੇ ਪ੍ਰਧਾਨ ਕਿੱਥੇ ਨੇ। ਹਮੇਸ਼ਾ ਸਾਨੂੰ ਹੀ ਪੁੱਛਦੇ ਹੋ, ਸਾਨੂੰ ਵੀ ਇਸ ਕਰਕੇ ਪੁੱਛਦੇ ਹੋ, ਸਾਨੂੰ ਅਹਿਸਾਸ ਹੈ ਵੀ ਲੋਕ ਚਾਹੁੰਦੇ ਨੇ ਵੀ ਕਾਂਗਰਸ ਪਾਰਟੀ ਆਵੇ, ਇਸ ਕਰਕੇ ਸਾਡੀ ਜਵਾਬ।
ਲੋਕਲ ਲੀਡਰਸ਼ਿਪ ਬਾਕੀਆਂ ਨੂੰ ਜਵਾਬ ਮਿਲ ਗਿਆ ਜਿਹੜੇ
ਸਟੇਟ ਲੀਡਰਸ਼ਿਪ, ਨੈਸ਼ਨਲ ਲੀਡਰਸ਼ਿਪ ਸਭ ਇਕੱਠੇ।
ਬਾਕੀਆਂ ਨੂੰ ਜਵਾਬ ਮਿਲ ਗਿਆ ਜਿਹੜੇ ਯੂਨਿਟ।
ਉਹੀ ਟਾਈਮ ਨੂੰ ਯਾਦ ਕਰ ਰਹੇ ਆ ਜਦੋਂ ਵੈਸਟ ਬੈਸਟ ਬਣ ਰਿਹਾ ਸੀ। ਇਹ ਤਿੰਨ ਸਵਾ ਤਿੰਨ ਸਾਲ ਦਾ ਜੋ ਹਾਲਾਤ ਰਹੇ, ਅੱਜ ਜਦੋਂ ਲੋਕਾਂ 'ਚ ਜਾਈਦਾ ਉਹ ਆਪ ਹੀ ਕਹਿੰਦੇ ਨੇ ਵੀ ਯਾਰ ਉਹੀ ਟਾਈਮ ਸੀ, ਹੁਣ ਤਾਂ ਸਵਾ ਤਿੰਨ ਸਾਲ 'ਚ ਇੱਟ ਵੀ ਨਹੀਂ ਲੱਗੀ।
ਆਸ਼ੂ ਜੀ,
ਹਮੇਸ਼ਾ ਤੋਂ ਹੀ ਸਾਰੀ ਪਾਰਟੀ ਇਕੱਠੀ ਸੀ। ਸਿਰਫ ਯਾਰ ਮੇਰੀ ਗੱਲ ਸੁਣੋ, ਕਾਂਗਰਸ ਪਾਰਟੀ ਤੋਂ ਸਵਾਲ ਪੁੱਛਦੇ ਹੋ, ਜਿਹੜੀ ਰੂਲਿੰਗ ਪਾਰਟੀ ਆ ਉਹਨੂੰ ਕਦੀ ਪੁੱਛਿਆ ਹੀ ਨਹੀਂ ਵੀ ਤੁਹਾਡੇ ਪ੍ਰਧਾਨ ਕਿੱਥੇ ਨੇ, ਕਦੀ ਬੀਜੇਪੀ ਨੂੰ ਪੁੱਛਿਆ ਹੀ ਨਹੀਂ ਵੀ ਤੁਹਾਡੇ ਪ੍ਰਧਾਨ ਕਿੱਥੇ ਨੇ। ਹਮੇਸ਼ਾ ਸਾਨੂੰ ਹੀ ਪੁੱਛਦੇ ਹੋ, ਸਾਨੂੰ ਵੀ ਇਸ ਕਰਕੇ ਪੁੱਛਦੇ ਹੋ, ਸਾਨੂੰ ਅਹਿਸਾਸ ਹੈ ਵੀ ਲੋਕ ਚਾਹੁੰਦੇ ਨੇ ਵੀ ਕਾਂਗਰਸ ਪਾਰਟੀ ਆਵੇ, ਇਸ ਕਰਕੇ ਸਾਡੀ ਜਵਾਬ।
ਲੋਕਲ ਲੀਡਰਸ਼ਿਪ ਬਾਕੀਆਂ ਨੂੰ ਜਵਾਬ ਮਿਲ ਗਿਆ ਜਿਹੜੇ
ਸਟੇਟ ਲੀਡਰਸ਼ਿਪ, ਨੈਸ਼ਨਲ ਲੀਡਰਸ਼ਿਪ ਸਭ ਇਕੱਠੇ।
ਬਾਕੀਆਂ ਨੂੰ ਜਵਾਬ ਮਿਲ ਗਿਆ ਜਿਹੜੇ ਯੂਨਿਟ।
ਉਹੀ ਟਾਈਮ ਨੂੰ ਯਾਦ ਕਰ ਰਹੇ ਆ ਜਦੋਂ ਵੈਸਟ ਬੈਸਟ ਬਣ ਰਿਹਾ ਸੀ। ਇਹ ਤਿੰਨ ਸਵਾ ਤਿੰਨ ਸਾਲ ਦਾ ਜੋ ਹਾਲਾਤ ਰਹੇ, ਅੱਜ ਜਦੋਂ ਲੋਕਾਂ 'ਚ ਜਾਈਦਾ ਉਹ ਆਪ ਹੀ ਕਹਿੰਦੇ ਨੇ ਵੀ ਯਾਰ ਉਹੀ ਟਾਈਮ ਸੀ, ਹੁਣ ਤਾਂ ਸਵਾ ਤਿੰਨ ਸਾਲ 'ਚ ਇੱਟ ਵੀ ਨਹੀਂ ਲੱਗੀ।
ਆਸ਼ੂ ਜੀ,
ਹਮੇਸ਼ਾ ਤੋਂ ਹੀ ਸਾਰੀ ਪਾਰਟੀ ਇਕੱਠੀ ਸੀ। ਸਿਰਫ ਯਾਰ ਮੇਰੀ ਗੱਲ ਸੁਣੋ, ਕਾਂਗਰਸ ਪਾਰਟੀ ਤੋਂ ਸਵਾਲ ਪੁੱਛਦੇ ਹੋ, ਜਿਹੜੀ ਰੂਲਿੰਗ ਪਾਰਟੀ ਆ ਉਹਨੂੰ ਕਦੀ ਪੁੱਛਿਆ ਹੀ ਨਹੀਂ ਵੀ ਤੁਹਾਡੇ ਪ੍ਰਧਾਨ ਕਿੱਥੇ ਨੇ, ਕਦੀ ਬੀਜੇਪੀ ਨੂੰ ਪੁੱਛਿਆ ਹੀ ਨਹੀਂ ਵੀ ਤੁਹਾਡੇ ਪ੍ਰਧਾਨ ਕਿੱਥੇ ਨੇ। ਹਮੇਸ਼ਾ ਸਾਨੂੰ ਹੀ ਪੁੱਛਦੇ ਹੋ, ਸਾਨੂੰ ਵੀ ਇਸ ਕਰਕੇ ਪੁੱਛਦੇ ਹੋ, ਸਾਨੂੰ ਅਹਿਸਾਸ ਹੈ ਵੀ ਲੋਕ ਚਾਹੁੰਦੇ ਨੇ ਵੀ ਕਾਂਗਰਸ ਪਾਰਟੀ ਆਵੇ, ਇਸ ਕਰਕੇ ਸਾਡੀ ਜਵਾਬ।
ਲੋਕਲ ਲੀਡਰਸ਼ਿਪ ਬਾਕੀਆਂ ਨੂੰ ਜਵਾਬ ਮਿਲ ਗਿਆ ਜਿਹੜੇ
ਸਟੇਟ ਲੀਡਰਸ਼ਿਪ, ਨੈਸ਼ਨਲ ਲੀਡਰਸ਼ਿਪ ਸਭ ਇਕੱਠੇ।
ਬਾਕੀਆਂ ਨੂੰ ਜਵਾਬ ਮਿਲ ਗਿਆ ਜਿਹੜੇ ਯੂਨਿਟ।